ਇਸ ਵੇਲੇ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਦਰਅਸਲ ਅੰਮ੍ਰਿਤਸਰ ਦੇ ਵਿੱਚ ਜੋ NRI ਤੇ ਗੋਲੀਆਂ ਚੱਲੀਆਂ ਸਨ, ਉਸ ਦੇ ਨਾਲ ਇਹ ਮਾਮਲਾ ਜੁੜਦਾ ਹੋਇਆ ਦਿਖਾਈ ਦੇ ਰਿਹਾ। ਤੇ ਦੱਸ ਦਈਏ ਕਿ ਹੁਸ਼ਿਆਰਪੁਰ ਅਤੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ। ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਕਿ ਤਿੰਨ ਗੈਂਗਸਟਰ ਨੇ ਜਿਹੜੇ ਉਹ ਹੁਸ਼ਿਆਰਪੁਰ ਦੀ ਇੱਕ ਗਊਸ਼ਾਲਾ ਦੇ ਵਿੱਚ ਲੁਕੇ ਹੋਏ ਨੇ। ਤਾਂ ਜਦੋਂ ਇਹ ਜਾਣਕਾਰੀ ਮਿਲਦੀ ਆ ਤਾਂ ਅੰਮ੍ਰਿਤਸਰ ਪੁਲਿਸ ਵੀ ਉੱਥੇ ਪਹੁੰਚਦੀ ਹੈ ਤੇ ਹੁਸ਼ਿਆਰਪੁਰ ਪੁਲਿਸ ਵੀ ਉੱਥੇ ਪਹੁੰਚਦੀ ਆ। ਤਾਂ ਉਹਨਾਂ ਦੇ ਵੱਲੋਂ ਗਊਸ਼ਾਲਾ ਨੂੰ ਘੇਰਾ ਪਾ ਲਿਆ ਜਾਂਦਾ। ਤਾਂ ਦੇਖ ਸਕਦੇ ਹੋ, ਜਿਸ ਤਰਫ ਵੀ ਤੁਹਾਡੀ ਨਜ਼ਰ ਜਾਂਦੀ ਆ, ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਤਾਂ ਭਰੇ ਬਾਜ਼ਾਰ ਦੇ ਵਿੱਚ ਇਹ ਗਊਸ਼ਾਲਾ ਹੈਗੀ ਆ ਤੇ ਬਾਜ਼ਾਰ ਵਾਸੀ ਦੇ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੇ, ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਆਖਿਰਕਾਰ ਇਹ ਕਹਾਣੀ ਕੀ ਬਣੀ ਆ, ਕਿਉਂ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਆ? ਤਾਂ ਜੋ ਹੁਣ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਹਾਲਾਂਕਿ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕੁਝ ਦਿਨ ਪਹਿਲਾਂ ਜੋ ਅੰਮ੍ਰਿਤਸਰ ਦੇ ਵਿੱਚ NRI ਤੇ ਗੋਲੀਆਂ ਚੱਲੀਆਂ ਸਨ, ਉਹ ਵਿਅਕਤੀ ਵੀ ਇਹ ਹੋ ਸਕਦੇ ਨੇ। ਤੇ ਇਸ ਦੇ ਬਾਰੇ ਜਲਦ ਖੁਲਾਸਾ ਕੀਤਾ ਜਾਵੇਗਾ ਕਿ ਇਹ ਜਿਹੜੇ ਤਿੰਨ ਜਣੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦੇ ਵਿੱਚੋਂ ਕੋਈ ਉਹ ਵਿਅਕਤੀ ਹੈ ਜਾਂ ਫਿਰ ਉਸ ਕੇਸ ਦੇ ਨਾਲ ਇਸ ਕੇਸ ਦਾ ਕੋਈ, ਜਿਹੜੇ ਤਿੰਨ ਗੈਂਗਸਟਰ ਫੜੇ ਗਏ ਨੇ, ਇਹਨਾਂ ਦਾ ਕੋਈ ਲਿੰਕ ਹੈ। ਤਾਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਿੱਥੇ ਇੱਕ ਗਊਸ਼ਾਲਾ ਦੇ ਵਿੱਚ ਤਿੰਨ ਗੈਂਗਸਟਰ ਜਿਹੜੇ ਉਹ ਵੜ ਜਾਂਦੇ ਨੇ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਇਹ ਸੂਚਨਾ ਮਿਲਦੀ ਆ। ਦਰਅਸਲ ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰੇ ਬਾਜ਼ਾਰ ਨੂੰ ਘੇਰਾ ਪਾ ਲਿਆ ਜਾਂਦਾ। ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਤਾਂ ਭੀੜ ਭਾੜ ਵਾਲਾ ਜਿਹੜਾ ਇਹ ਬਾਜ਼ਾਰ ਹੈਗਾ, ਤਾਂ ਹੁਣ ਤਿੰਨ ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਹੈ। ਤਾਂ ਇਹ ਦੇਖਣ ਵਾਲਾ ਹੋਊਗਾ ਕਿ ਜਿਹੜੇ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ, ਕਿ ਉਹਨਾਂ ਦਾ ਕੋਈ ਤਾਰ ਜੋ ਅੰਮ੍ਰਿਤਸਰ ਦੇ ਵਿੱਚ NRI ਦੇ ਗੋਲੀਆਂ ਚੱਲੀਆਂ ਸਨ, ਤਾਂ ਉਹਨਾਂ ਦੇ ਨਾਲ ਵੀ ਕੋਈ ਜੁੜਦਾ ਹੈ ਗਿਆ। ਤਾਂ ਪੁਲਿਸ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ, ਤਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਰ,
ਇਹਦੇ ਚ ਕਰ ਲੈਂਦੇ ਰੂਮ ਸਰ, ਇੱਕ ਮਿੰਟ ਖੜ ਕੇ। ਸਰ, ਕਿਹੜੇ ਸੀਗੇ ਗੈਂਗਸਟਰ ਇਹ?
ਅੰਮ੍ਰਿਤਸਰ ਜਿਹੜੀ ਵਾਰਦਾਤ ਹੋਈ ਸੀਗੀ, ਉਹਦੇ ਰਿਲੇਟਡ ਪੁੱਛਗਿੱਛ ਲਈ ਅੰਮ੍ਰਿਤਸਰ ਵਾਲੀ ਟੀਮ ਆਈ ਸੀ ਸਾਡੀ ਹੈਲਪ ਲਈ। ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅੰਮ੍ਰਿਤਸਰ ਵਾਲੀ ਟੀਮ ਨੂੰ ਅਸੀਂ ਉਹ ਮੁਲਜ਼ਮ
ਜਿਹੜਾ NRI ਦਾ ਸਰ ਉੱਤੇ ਗੋਲੀਆਂ ਵੱਜੀ, ਉਸ ਸੰਬੰਧ ਵਿੱਚ?
ਮੇਰੇ ਹਿਸਾਬ ਨਾਲ ਉਹੀ ਹੈ।
ਤੇ ਗੈਂਗਸਟਰ ਕਿੰਨੇ ਗੈਂਗਸਟਰ ਸੀਗੇ ਸਰ ਇਹ?
ਇਹ
ਤਿੰਨ। ਸਰ, ਕਿਸੇ ਗੈਂਗ ਨਾਲ ਸੰਬੰਧਿਤ ਇਹਨਾਂ ਦਾ?
ਇਸ ਵੇਲੇ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਦਰਅਸਲ ਅੰਮ੍ਰਿਤਸਰ ਦੇ ਵਿੱਚ ਜੋ NRI ਤੇ ਗੋਲੀਆਂ ਚੱਲੀਆਂ ਸਨ, ਉਸ ਦੇ ਨਾਲ ਇਹ ਮਾਮਲਾ ਜੁੜਦਾ ਹੋਇਆ ਦਿਖਾਈ ਦੇ ਰਿਹਾ। ਤੇ ਦੱਸ ਦਈਏ ਕਿ ਹੁਸ਼ਿਆਰਪੁਰ ਅਤੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ। ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਕਿ ਤਿੰਨ ਗੈਂਗਸਟਰ ਨੇ ਜਿਹੜੇ ਉਹ ਹੁਸ਼ਿਆਰਪੁਰ ਦੀ ਇੱਕ ਗਊਸ਼ਾਲਾ ਦੇ ਵਿੱਚ ਲੁਕੇ ਹੋਏ ਨੇ। ਤਾਂ ਜਦੋਂ ਇਹ ਜਾਣਕਾਰੀ ਮਿਲਦੀ ਆ ਤਾਂ ਅੰਮ੍ਰਿਤਸਰ ਪੁਲਿਸ ਵੀ ਉੱਥੇ ਪਹੁੰਚਦੀ ਹੈ ਤੇ ਹੁਸ਼ਿਆਰਪੁਰ ਪੁਲਿਸ ਵੀ ਉੱਥੇ ਪਹੁੰਚਦੀ ਆ, ਤਾਂ ਉਹਨਾਂ ਦੇ ਵੱਲੋਂ ਗਊਸ਼ਾਲਾ ਨੂੰ ਘੇਰਾ ਪਾ ਲਿਆ ਜਾਂਦਾ। ਤਾਂ ਦੇਖ ਸਕਦੇ ਹੋ, ਜਿਸ ਤਰਫ ਵੀ ਤੁਹਾਡੀ ਨਜ਼ਰ ਜਾਂਦੀ ਆ, ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਤਾਂ ਭਰੇ ਬਾਜ਼ਾਰ ਦੇ ਵਿੱਚ ਇਹ ਗਊਸ਼ਾਲਾ ਹੈਗੀ ਆ ਤੇ ਬਾਜ਼ਾਰ ਵਾਸੀ ਨੇ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੇ, ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਆਖਿਰਕਾਰ ਇਹ ਕਹਾਣੀ ਕੀ ਬਣੀ ਆ, ਕਿਉਂ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਆ? ਤਾਂ ਜੋ ਹੁਣ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਹਾਲਾਂਕਿ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕੁਝ ਦਿਨ ਪਹਿਲਾਂ ਜੋ ਅੰਮ੍ਰਿਤਸਰ ਦੇ ਵਿੱਚ NRI ਤੇ ਗੋਲੀਆਂ ਚੱਲੀਆਂ ਸਨ, ਉਹ ਵਿਅਕਤੀ ਵੀ ਇਹ ਹੋ ਸਕਦੇ ਨੇ। ਤੇ ਇਸ ਦੇ ਬਾਰੇ ਜਲਦ ਖੁਲਾਸਾ ਕੀਤਾ ਜਾਵੇਗਾ ਕਿ ਇਹ ਜਿਹੜੇ ਤਿੰਨ ਜਣੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦੇ ਵਿੱਚੋਂ ਕੋਈ ਉਹ ਵਿਅਕਤੀ ਹੈ ਜਾਂ ਫਿਰ ਉਸ ਕੇਸ ਦੇ ਨਾਲ ਇਸ ਕੇਸ ਦਾ ਕੋਈ, ਜਿਹੜੇ ਤਿੰਨ ਗੈਂਗਸਟਰ ਫੜੇ ਗਏ ਨੇ, ਇਹਨਾਂ ਦਾ ਕੋਈ ਲਿੰਕ ਹੈ। ਤਾਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਿੱਥੇ ਇੱਕ ਗਊਸ਼ਾਲਾ ਦੇ ਵਿੱਚ ਤਿੰਨ ਗੈਂਗਸਟਰ ਜਿਹੜੇ ਉਹ ਵੜ ਜਾਂਦੇ ਨੇ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਇਹ ਸੂਚਨਾ ਮਿਲਦੀ ਆ। ਦਰਅਸਲ ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰੇ ਬਾਜ਼ਾਰ ਨੂੰ ਘੇਰਾ ਪਾ ਲਿਆ ਜਾਂਦਾ। ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਤਾਂ ਭੀੜ ਭਾੜ ਵਾਲਾ ਜਿਹੜਾ ਇਹ ਬਾਜ਼ਾਰ ਹੈਗਾ, ਤਾਂ ਹੁਣ ਤਿੰਨ ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਆ। ਤਾਂ ਇਹ ਦੇਖਣ ਵਾਲਾ ਹੋਊਗਾ ਕਿ ਜਿਹੜੇ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ, ਕਿ ਉਹਨਾਂ ਦਾ ਕੋਈ ਤਾਰ ਜੋ ਅੰਮ੍ਰਿਤਸਰ ਦੇ ਵਿੱਚ NRI ਤੇ ਗੋਲੀਆਂ ਚੱਲੀਆਂ ਸਨ, ਤਾਂ ਉਹਨਾਂ ਦੇ ਨਾਲ ਵੀ ਕੋਈ ਜੁੜਦਾ ਹੈ ਗਿਆ। ਤਾਂ ਪੁਲਿਸ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ, ਤਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਰ, ਇਹਦੇ ਚ
ਕਰ ਲੈਂਦੇ ਰੂਮ ਸਰ, ਇੱਕ ਮਿੰਟ ਖੜ ਕੇ। ਸਰ, ਕਿਹੜੇ ਸੀਗੇ ਗੈਂਗਸਟਰ ਇਹ?
ਅੰਮ੍ਰਿਤਸਰ ਜਿਹੜੀ ਵਾਰਦਾਤ ਹੋਈ ਸੀਗੀ, ਉਹਦੇ ਰਿਲੇਟਡ ਪੁੱਛਗਿੱਛ ਲਈ ਅੰਮ੍ਰਿਤਸਰ ਵਾਲੀ ਟੀਮ ਆਈ ਸੀ ਸਾਡੀ ਹੈਲਪ ਲਈ। ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅੰਮ੍ਰਿਤਸਰ ਵਾਲੀ ਟੀਮ ਨੂੰ ਅਸੀਂ ਉਹ ਮੁਲਜ਼ਮ
ਜਿਹੜਾ NRI ਦਾ ਸਰ ਉੱਥੇ ਗੋਲੀਆਂ ਵੱਜੀ, ਉਸ ਸੰਬੰਧ ਵਿੱਚ?
ਮੇਰੇ ਹਿਸਾਬ ਨਾਲ ਉਹੀ ਹੈ।
ਤੇ ਗੈਂਗਸਟਰ ਕਿੰਨੇ ਗੈਂਗਸਟਰ ਸੀਗੇ ਸਰ?
ਇਹ
ਤਿੰਨ। ਸਰ, ਕਿਸੇ ਗੈਂਗ ਨਾਲ ਸੰਬੰਧਿਤ ਇਹਨਾਂ ਦਾ?